ਮਾਝੇ ਦੀ ਲਾਜ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਦਾ ਸਿੱਖਾਂ ਦੇ ਕੁਰਬਾਨੀਆਂ ਭਰੇ ਇਤਿਹਾਸ 'ਚ ਮਹੱਤਵਪੂਰਨ ਸਥਾਨ ਹੈ ਅਤੇ ਇੱਕ ਔਰਤ ਹੁੰਦਿਆਂ ਹੋਇਆਂ ਉਹਨਾਂ ਨੇ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਔਖੀ ਘੜੀ ਬੇਦਾਵਾ ਲਿਖਣ ਵਾਲੇ ਸਿੰਘਾਂ ਨੂੰ ਹਲੂਣਾ ਦਿੱਤਾ। ਮਾਤਾ ਭਾਗ ਕੌਰ ਨੇ ਉਹਨਾਂ ਦੀ ਅਣਖ ਨੂੰ ਵੰਗਾਰਿਆ ਅਤੇ ਇਹਨਾਂ ਸਿੰਘਾਂ ਦੀ ਅਗਵਾਈ ਕਰਦਿਆਂ ਮੁਗਲਾਂ ਖਿਲਾਫ ਜੰਗ ਲਈ ਤੋਰਿਆ ਅਤੇ ਮਾਝੇ ਦੇ ਸਿੱਖਾਂ ਨੂੰ ਗੁਰੂ ਤੋਂ ਬੇਮੁਖ ਹੋਣ ਤੋਂ ਬਚਾ ਕੇ ਸਿੱਖ ਇਤਿਹਾਸ ਨੂੰ ਅਹਿਮ ਮੋੜ ਦਿੱਤਾ। ਸਿੱਖ ਸੰਘਰਸ਼ ਵਿੱਚ ਮਾਤਾ ਭਾਗ ਕੌਰ ਜੀ ਦੇ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ, ਜਿਨ੍ਹਾਂ ਨੇ ਇੱਕ ਔਰਤ ਹੁੰਦਿਆਂ ਵੀ ਮਰਦਾਂ ਨਾਲੋਂ ਜ਼ਿਆਦਾ ਹਿੰਮਤ, ਸਿਰੜ ਅਤੇ ਗੁਰੂ ਪ੍ਰਤੀ ਸ਼ਰਧਾ ਵਿਖਾਈ। ਉਹਨਾਂ ਨੇ ਮੁਗਲ ਕਾਲ ਦੇ ਨਾਜ਼ੁਕ ਦੌਰ ਦੌਰਾਨ ਸਿੱਖ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਇਆ ਹੈ। ਮਾਤਾ ਭਾਗ ਕੌਰ ਦਾ ਜੱਦੀ ਪਿੰਡ ਝਬਾਲ ਕਲਾਂ ਪਹਿਲਾਂ ਜ਼ਿਲ੍ਹਾ ਅੰਮ੍ਰਿਤਸਰ, ਪਰ ਹੁਣ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦਾ ਹੈ। ਮਾਝੇ ਦੀ ਧਰਤੀ ਦਾ ਇਹ ਇਤਿਹਾਸਕ ਕਸਬਾ ਝਬਾਲ ਤਰਨਤਾਰਨ ਤੋਂ ਮਹਿਜ 10-12 ਕਿਲੋਮੀਟਰ ਦੂਰ ਹੈ, ਜਦਕਿ ਅੰਮ੍ਰਿਤਸਰ ਤੋਂ ਖੇਮਕਰਨ ਬਾਰਡਰ ਵੱਲ ਜਾਂਦਿਆਂ ਵੀ ਇਹ ਨਗਰ ਆਉਂਦਾ ਹੈ ਅਤੇ ਅੰਮ੍ਰਿਤਸਰ ਤੋਂ ਕਰੀਬ 20 ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸੜਕ ਤੇ ਝਬਾਲ ਤੋਂ ਲਗਭਗ 1 ਕਿਲੋਮੀਟਰ ਪਹਿਲਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਵੀ ਸਥਿਤ ਹੈ। ਇਸ ਵੇਲੇ ਝਬਾਲ ਪੂਰੇ ਜੋਬਨ ਤੇ ਵਿਕਸਿਤ ਹੋ ਰਿਹਾ ਹੈ ਅਤੇ ਇੱਥੇ ਵੱਡੀ ਮਾਰਕੀਟ ਵਿਕਸਿਤ ਹੋ ਚੁੱਕੀ ਹੈ। ਮੁਗਲ ਰਾਜ ਸਮੇਂ ਝਬਾਲ ਕਲਾਂ ਲਾਹੌਰ ਤੋਂ ਦਿੱਲੀ ਜਾਣ ਵਾਲੇ ਰਾਹ ਤੇ ਪੈਂਦਾ ਸੀ। ਇੱਥੋਂ ਹੀ ਉੱਤਰ ਤੇ ਦੱਖਣੀ ਵਾਹੀ ਵੱਲ ਸੜਕਾਂ ਜਾਂਦੀਆਂ ਸਨ। ਜਿੱਥੇ ਇਹਨਾਂ ਸੜਕਾਂ ਦਾ ਸੰਗਮ ਹੁੰਦਾ ਸੀ, ਨੂੰ ਮਾਣਕ ਚੌਂਕ ਕਿਹਾ ਜਾਂਦਾ ਸੀ। ਗੁਰਦੁਆਰਾ ਸੁਧਾਰ ਲਹਿਰ ਵਿੱਚ ਮਹੱਤਵਪੂਰਨ ਯੋਗਦਾਨ ਪਾਉਣ ਵਾਲੇ ਤਿੰਨ ਭਰਾ ਸਰਦਾਰ ਅਮਰ ਸਿੰਘ, ਸਰਮੁਖ ਸਿੰਘ ਤੇ ਜਸਵੰਤ ਸਿੰਘ ਵੀ ਇਸੇ ਪਿੰਡ ਦੇ ਜੰਮਪਲ ਸਨ। ਮਾਤਾ ਭਾਗ ਕੌਰ ਦਾ ਪਰਿਵਾਰਕ ਪਿਛੋਕੜ। ਉਹਨਾਂ ਦੇ ਮਾਤਾ ਭਾਗ ਕੌਰ, ਮਾਈ ਭਾਗੋ ਜੀ ਦਾ ਜਨਮ ਤਰਨਤਾਰਨ ਜ਼ਿਲ੍ਹੇ ਤੋਂ ਕੁਝ ਕੁ ਕਿਲੋਮੀਟਰ ਦੂਰ ਪੱਛਮ ਦਿਸ਼ਾ ਵੱਲ ਪਿੰਡ ਝਬਾਲ ਕਲਾਂ ਵਿਖੇ ਗੁਰੂ ਅਰਜਨ ਦੇਵ ਜੀ ਦੇ ਸੇਵਕ ਬਾਬਾ ਲੰਗਾਹ ਦੇ ਪਰਿਵਾਰ 'ਚ ਹੋਇਆ। ਮਾਤਾ ਭਾਗ ਕੌਰ ਉਹਨਾਂ ਦੇ ਪੋਤਰੀ ਲੱਗਦੇ ਸਨ। ਝਬਾਲ ਪਿੰਡ ਦੇ ਢਿੱਲੋਂ ਭਾਈਚਾਰੇ ਦਾ ਸਿੱਖ ਇਤਿਹਾਸ ਵਿੱਚ ਅਜਿਹਾ ਆਪਣਾ ਅਹਿਮ ਸਥਾਨ ਹੈ। ਬਾਬਾ ਲੰਗਾਹ ਜੀ ਬਾਰੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਦੀ 12ਵੀਂ ਪੌੜੀ ਵਿੱਚ ਜ਼ਿਕਰ ਕਰਦੇ ਹਨ। ਪੱਟੀ ਅੰਦਰ ਚੌਧਰੀ ਨਾਲ ਲੰਗਾਹ ਸਹੰਦਾ, ਮਾਈ ਭਾਗੋ ਦੇ ਜਨਮ ਲੈਣ ਬਾਅਦ ਪਰਿਵਾਰਕ ਤਰੱਕੀ ਦੀ ਸਿਖਰ ਵੱਲ ਜਾਣ ਲੱਗਾ ਤਾਂ ਸਾਰੇ ਇਸ ਲੜਕੀ ਨੂੰ ਭਾਗ ਭਰੀ ਜਾਂ ਭਾਗਾਂ ਵਾਲੀ ਕਹਿ ਕੇ ਸੱਦਣ ਲੱਗ ਪਏ। ਪੰਜਵੀਂ ਪਾਤਸ਼ਾਹੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕਰਨ ਵਾਲੇ ਭਾਈ ਲੰਗਾਹ ਦਾ ਜਨਮ ਢਿੱਲੋਂ ਗੋਤ ਅਬੁਲ ਖੈਰ ਦੇ ਘਰ ਹੋਇਆ। ਚੌਧਰੀ ਲੰਗਾਹ ਪੰਜ ਭਰਾ ਸਨ: ਜੈਤਸਰੀ, ਬਿੰਨਾ, ਸੁੰਦਰ, ਪੈਰੋ ਸ਼ਾਹ ਤੇ ਲੰਗਾਹ। ਭਾਈ ਲੰਗਾਹ ਪੱਟੀ ਪਰਗਨੇ ਦੇ 84 ਪਿੰਡਾਂ ਦਾ ਚੌਧਰੀ ਸੀ ਤੇ ਪੱਟੀ ਦਾ ਮੁਗਲ ਸਰਕਾਰ ਦਾ 3 ਲੱਖ ਦਾ ਅਰਜ਼ੇਦਾਰ ਸੀ। ਇੱਕ ਸਰਦਾਰ ਸੀ ਜੋ ਉਹਨਾਂ ਦਿਨਾਂ 'ਚ ਪੱਟੀ ਤੋਂ 9 ਲੱਖ ਦਾ ਲਗਾਨ ਭੁਗਤਦਾ ਸੀ। ਇਸੇ ਕਰਕੇ ਪੱਟੀ ਨੂੰ ਹੁਣ ਤੱਕ 9 ਲੱਖੀ ਪੱਟੀ ਵੀ ਕਿਹਾ ਜਾਂਦਾ ਹੈ। ਗੁਰੂ ਜੀ ਨੇ ਭਾਈ ਲੰਗਾਹ ਦੀ ਸੇਵਾ ਭਾਵਨਾ ਕਰਕੇ ਉਹਨਾਂ ਨੂੰ ਸਿੱਖੀ ਦੇ ਪ੍ਰਚਾਰ ਲਈ ਥਾਪਿਆ ਸੀ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਭਾਈ ਲੰਗਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੇਵਕ ਵੀ ਰਿਹਾ। ਕਿਹਾ ਜਾਂਦਾ ਹੈ ਕਿ ਭਾਈ ਲੰਗਾਹ ਤੇਗ ਚਲਾਉਣ ਵਿੱਚ ਬਹੁਤ ਮਾਹਿਰ ਸੀ ਤੇ ਛੇਵੇਂ ਪਾਤਸ਼ਾਹ ਨੇ ਆਪਣੀ ਤਿਆਰ ਕੀਤੀ ਫੌਜ ਦਾ ਮੁਖੀ ਭਾਈ ਲੰਗਾਹ ਨੂੰ ਬਣਾਇਆ। ਮਾਤਾ ਭਾਗ ਕੌਰ ਭਾਈ ਲੰਗਾਹ ਦੇ ਛੋਟੇ ਭਰਾ ਪੈਰੋ ਸ਼ਾਹ ਦੀ ਪੋਤੀ ਸੀ। ਪੈਰੋ ਸ਼ਾਹ ਦੇ ਦੋ ਪੁੱਤਰ ਸਨ, ਮਾਲੇ ਸ਼ਾਹ ਅਤੇ ਹਰੂ। ਮਾਲੇ ਸ਼ਾਹ ਦੇ ਘਰ ਚਾਰ ਪੁੱਤਰਾਂ ਤੋਂ ਬਾਅਦ ਇੱਕ ਪੁੱਤਰੀ ਨੇ ਜਨਮ ਲਿਆ, ਜਿਸ ਨੂੰ ਲਾਡ ਨਾਲ ਭਾਗੋ ਕਿਹਾ ਜਾਣ ਲੱਗਾ। ਬਚਪਨ 'ਚ ਬਾਣੀ ਪੜ੍ਹਨ ਤੇ ਕੀਰਤਨ ਸੁਣਨ ਵੱਲ ਵਧੇਰੇ ਰੁਚੀ ਰੱਖਣ ਵਾਲੀ ਮਾਈ ਭਾਗੋ ਜਦ 6.25 ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਤਾਂ ਉਸ ਨੇ ਸ਼ਸਤਰ ਵਿੱਦਿਆ, ਬਰਛਾ ਚਲਾਉਣਾ, ਨੇਜੇਬਾਜ਼ੀ, ਘੋੜਸਵਾਰੀ ਆਦਿ 'ਚ ਨਿਪੁੰਨਤਾ ਹਾਸਲ ਕਰ ਲਈ। ਬੇਦਾਵਾ ਲਿਖਣ ਵਾਲੇ ਸਿੰਘਾਂ ਨੂੰ ਅਣਖ ਨੂੰ ਝੰਜੋੜਿਆ। ਅਨੰਦਪੁਰ ਸਾਹਿਬ ਵਿਖੇ ਮੁਗਲਾਂ ਨਾਲ ਹੋਈ ਲੜਾਈ ਸਮੇਂ ਮਾਝੇ ਦੇ ਸਿੰਘਾਂ ਦੇ ਮੁਖੀ ਭਾਈ ਮਹਾਂ ਸਿੰਘ ਨੇ ਆਪਣੇ ਜਥੇ ਦੇ ਹੋਰ ਸਾਥੀਆਂ ਨਾਲ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਇਹਨਾਂ 40 ਕੁ ਸਿੰਘਾਂ ਨੇ ਦਸਮ ਪਿਤਾ ਕੋਲ ਆ ਕੇ ਘਰ ਜਾਣ ਦੀ ਇਜਾਜ਼ਤ ਮੰਗੀ ਅਤੇ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਇਹ ਸਿੰਘ ਘਰਾਂ ਨੂੰ ਆ ਗਏ। ਭਾਈ ਮਹਾਂ ਸਿੰਘ ਆਪਣੇ ਪਿੰਡ ਸੁਰ ਅਤੇ ਪੁੱਜ ਗਿਆ। ਜ਼ਿਕਰਯੋਗ ਹੈ ਕਿ ਪਿੰਡ ਵਿੱਚ ਭਾਈ ਮਹਾਂ ਸਿੰਘ ਦੀ ਯਾਦ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜਦੋਂ ਮਾਤਾ ਭਾਗ ਕੌਰ ਆਪਣੇ ਸਹੁਰੇ ਦੇ ਭੋਗ ਤੇ ਸ਼ਾਮਲ ਹੋਣ ਲਈ ਪੱਟੀ ਵਿਖੇ ਪੁੱਜੇ ਤਾਂ ਉੱਥੇ ਭਾਈ ਮਹਾਂ ਸਿੰਘ ਵੀ ਆਏ। ਮਾਤਾ ਭਾਗ ਕੌਰ ਨੇ ਇਹਨਾਂ ਕੋਲੋਂ ਜਦੋਂ ਅਨੰਦਪੁਰ ਸਾਹਿਬ ਦਾ ਹਾਲ ਜਾਣਿਆ ਤਾਂ ਇਹਨਾਂ ਬੇਦਾਵੀ ਸਿੰਘਾਂ ਨੇ ਨੀਵੀਂ ਪਾ ਲਈ। ਮੁੜ ਪੁੱਛਣ ਤੇ ਇਹਨਾਂ ਸਿੰਘਾਂ ਨੇ ਸਾਰੀ ਹਕੀਕਤ ਬਿਆਨ ਕਰ ਦਿੱਤੀ। ਇਸ ਤੇ ਮਾਤਾ ਭਾਗ ਕੌਰ ਰੋਹ ਵਿੱਚ ਆ ਗਏ ਅਤੇ ਮਾਈ ਭਾਗ ਕੌਰ ਤੇ ਹੋਰ ਔਰਤਾਂ ਨੇ ਇਹਨਾਂ ਸਿੰਘਾਂ ਨੂੰ ਆਖਿਆ ਕਿ ਤੁਸੀਂ ਸੰਕਟ ਸਮੇਂ ਗੁਰੂ ਜੀ ਦਾ ਸਾਥ ਛੱਡ ਕੇ ਸਹੀ ਨਹੀਂ ਕੀਤਾ। ਮਾਤਾ ਭਾਗ ਕੌਰ ਨੇ ਕਿਹਾ ਕਿ ਤੁਸੀਂ ਗੁਰੂ ਸਾਹਿਬ ਨੂੰ ਔਖੀ ਘੜੀ 'ਚ ਛੱਡ ਕੇ ਆਏ ਹੋ, ਆਉਣ ਵਾਲੀਆਂ ਪੀੜ੍ਹੀਆਂ ਅਤੇ ਤੁਹਾਡੇ ਬੱਚੇ ਤੁਹਾਨੂੰ ਮਾਫ ਨਹੀਂ ਕਰਨਗੇ। ਮਾਤਾ ਭਾਗ ਕੌਰ ਨੇ ਕਿਹਾ, ਕਿੱਥੇ ਗਈ ਤੁਹਾਡੀ ਮਰਦਾਨਗੀ? ਇਲਾਕੇ ਦਾ ਇਕੱਠ ਕਰਕੇ ਮਾਤਾ ਭਾਗੋ ਨੇ ਜੋਸ਼ ਭਰੀ ਆਵਾਜ਼ ਵਿੱਚ ਸਿੰਘਾਂ ਦੀ ਅਣਖ ਨੂੰ ਝੰਜੋੜਿਆ ਤੇ ਕਿਹਾ ਕਿ ਤੁਸੀਂ ਹੁਣ ਚੂੜੀਆਂ ਪਹਿਨ ਕੇ ਘਰੀਂ ਬੈਠੋ ਤੇ ਅਸੀਂ ਗੁਰੂ ਜੀ ਦਾ ਸਾਥ ਦੇਣ ਲਈ ਜਾਵਾਂਗੀਆਂ। ਇਸ ਤੇ ਇਹਨਾਂ ਸਿੰਘਾਂ ਨੇ ਮੁੜ ਜੰਗ ਦੇ ਮੈਦਾਨ ਵਿੱਚ ਜੂਝਣ ਦੀ ਤਿਆਰੀ ਕੀਤੀ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਵੱਲ ਜਥਾ ਰਵਾਨਾ। ਮਾਤਾ ਭਾਗ ਕੌਰ ਨੇ ਅਰਦਾਸ ਕੀਤੀ ਤੇ ਮਾਤਾ ਭਾਗ ਕੌਰ ਨਾਲ ਭਾਈ ਮਹਾਂ ਸਿੰਘ ਦਾ ਜਥਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਵੱਲ ਰਵਾਨਾ ਹੋਇਆ। ਮਾਤਾ ਭਾਗੋ ਨੇ ਮਰਦਾਵਾ ਲਿਬਾਸ ਪਹਿਨ ਕੇ, ਵੱਡੀ ਕਿਰਪਾਨ ਸਜਾ ਕੇ ਅਤੇ ਹੱਥ ਵਿੱਚ ਵੱਡੇ ਫਾਲੇ ਵਾਲਾ ਬਰਛਾ ਫੜ ਕੇ ਗਰਜਵੀਂ ਆਵਾਜ਼ ਵਿੱਚ ਦੁਸ਼ਮਣਾਂ ਨੂੰ ਵੰਗਾਰਦਿਆਂ ਹੋਇਆਂ ਬੇਦਾਵਾ ਲਿਖ ਕੇ ਆਏ ਸਿੰਘਾਂ ਸਮੇਤ ਇੱਕ ਵੱਡਾ ਜਥੇ ਦੀ ਅਗਵਾਈ ਕੀਤੀ। ਮਝੈਲ ਸਿੰਘ ਨੇ ਖਿਦਰਾਣੇ ਦੀ ਢਾਲ ਦੇ ਪੂਰਬ ਵਾਲੇ ਪਾਸੇ ਪਾਸੇ ਮੋਰਚੇ ਸੰਭਾਲੇ। ਖਿਦਰਾਣੇ ਦੀ ਢਾਲ ਮੁਕਤਸਰ ਦੇ ਨੇੜੇ ਮੁਗਲਾਂ ਦੀ ਫੌਜ ਦੀ ਦਸ਼ਮੇਸ਼ ਪਿਤਾ ਨਾਲ ਸੰਮਤ 1762 ਵਿੱਚ ਹੋਈ ਘਮਸਾਣ ਦੀ ਜੰਗ 'ਚ ਮਾਤਾ ਭਾਗੋ, ਭਾਈ ਮਹਾਂ ਸਿੰਘ ਵਾਲੇ ਜਥੇ ਨੇ ਬੜੀ ਬਹਾਦਰੀ ਨਾਲ ਮੁਗਲਾਂ ਦੇ ਆਹੂ ਲਾਹੇ। ਜੰਗ ਦੇ ਮੈਦਾਨ 'ਚ ਲੜਦਿਆਂ ਮਾਤਾ ਭਾਗੋ ਅਖੀਰ ਜ਼ਖਮੀ ਹੋ ਕੇ ਡਿੱਗ ਪਏ। ਇਸ ਜੰਗ ਵਿੱਚ ਗੁਰੂ ਜੀ ਦੀ ਜਿੱਤ ਹੋਈ ਤੇ ਜੰਗ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋਈ ਮਾਤਾ ਭਾਗੋ ਦੀ ਗੁਰੂ ਜੀ ਨੇ ਮਲ੍ਹਮ ਪੱਟੀ ਕਰਵਾਈ। ਮਾਤਾ ਭਾਗ ਕੌਰ ਮੁਕਤਸਰ ਜੀ ਜੰਗ ਤੋਂ ਬਾਅਦ ਗੁਰੂ ਜੀ ਦੇ ਨਾਲ ਜਥੇ ਵਿੱਚ ਸ਼ਾਮਲ ਰਹੇ। ਆਪ ਹਮੇਸ਼ਾ ਮਰਦਾਂ ਦੇ ਵਾਂਗ ਭੇਸ ਧਾਰ ਕੇ ਰਹਿੰਦੇ ਸਨ। ਮਾਤਾ ਭਾਗੋ ਜੀ ਨਾਂਦੇੜ ਵਿਖੇ ਹੀ ਭਜਨ ਬੰਦਗੀ ਕਰਦਿਆਂ ਜੀਵਨ ਗੁਜ਼ਾਰਿਆ। ਨਾਂਦੇੜ ਵਿਖੇ ਮਾਤਾ ਜੀ ਦੀ ਯਾਦ 'ਚ ਤਪ ਸਥਾਨ ਬਣਵਾਇਆ ਹੋਇਆ ਹੈ। ਇਸ ਤਪ ਸਥਾਨ ਵਿਖੇ ਮਾਤਾ ਜੀ ਦੇ ਹਥਿਆਰ, ਬੰਦੂਕ ਆਦਿ ਸੰਭਾਲੇ ਹੋਏ ਹਨ। ਬਾਅਦ 'ਚ ਨੰਦੇੜ ਵਿਖੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਈ ਭਾਗੋ ਜੀ ਹਜੂਰ ਸਾਹਿਬ ਦੇ ਕੋਲ ਜਨਵਾੜੇ ਚਲੇ ਗਏ, ਜਿੱਥੇ ਉਹਨਾਂ ਆਪਣੇ ਅੰਤਮ ਸਾਹ ਲਏ। ਆਪ ਜੀ ਨੂੰ ਮਾਤਾ ਭਾਗ ਕੌਰ ਜੀ ਦਾ ਬਹੁਤ ਹੀ ਸੰਖੇਪ ਰੂਪ ਵਿੱਚ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਇਸ ਤਰ੍ਹਾਂ ਕੁਝ ਇਤਿਹਾਸਕ ਪੰਨੇ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।